ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜੀ ਅੱਜ ਗੱਲ ਕਰਾਂਗੇ ਕਿਸਾਨੀ ਸੰਘਰਸ਼ ਦੀ, ਕਿ ਕਿਸਾਨਾਂ ਨੂੰ ਬਾਰ-ਬਾਰ ਸੰਘਰਸ਼ ਕਿਉਂ ਕਰਨਾ ਪੈ ਰਿਹਾ, ਕੀ ਐਸੀ ਮਜਬੂਰੀ ਹੈ ਕਿ ਕਿਸਾਨਾਂ ਨੂੰ ਬਾਰ-ਬਾਰ ਜਿਹੜਾ ਸਰਕਾਰ ਨਾਲ ਟਕਰਾਓ ਲੈਣਾ ਪੈ ਰਿਹਾ, ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਔਰ ਸਰਕਾਰ ਨੂੰ ਜਿਹੜਾ ਕਿਸਾਨਾਂ ਦੇ ਖਿਲਾਫ ਗੋਲੀਆਂ ਚਲਾਉਣੀਆਂ ਪੈਂਦੀਆਂ, ਹੰਝੂ ਗੈਸ ਚਲਾਉਣੀ ਪੈਂਦੀ, ਕੀ ਕਾਰਨ ਹੈ ਇਹਦੇ ਪਿੱਛੇ? ਕਾਰਨ ਹੈ ਜੀ MSP, minimum ਜਿਹੜਾ ਸੇਲ ਪ੍ਰਾਈਸ, ਘੱਟੋ ਘੱਟ ਖਰੀਦ ਮੁੱਲ ਜਿਹੜੀ ਹੈਗੀ, ਤਾਂ ਸਰਕਾਰ ਵੱਲੋਂ ਗਰੰਟੀ ਦੇਣੀ ਹੁੰਦੀ ਕਿ ਜਿਹੜੀ ਤੁਹਾਡੀ ਫਸਲ ਹੈ ਉਸ ਦੇ ਉੱਪਰ ਜਿਹੜੀ ਘੱਟੋ ਘੱਟ ਖਰੀਦ ਮੁੱਲ ਦਿੱਤਾ ਜਾਵੇਗਾ, MSP ਦਿੱਤਾ ਜਾਵੇਗਾ। ਇਹ ਮਾਮਲਾ ਹੈਗਾ ਜੀ ਨਵੰਬਰ 2004 ਦਾ, ਜਦੋਂ ਇੰਡੀਆ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਤਾਂ ਇੱਕ ਸਵਾਮੀਨਾਥਨ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਨੇ ਆਪਣੀ ਰਿਪੋਰਟ 2004 ਤੋਂ ਲੈ ਕੇ 2006 ਤੱਕ ਦੱਸਦੀ ਹੈ ਕਿ ਨਵੰਬਰ 2006 ਜਿਹੜਾ ਗਠਨ ਹੋਇਆ ਸੀ, ਦਸੰਬਰ 2004 ਚ ਹੋਇਆ ਸੀ, ਨਵੰਬਰ 2006 ਤੱਕ ਛੇ ਰਿਪੋਰਟਾਂ ਸੌਂਪੀਆਂ ਗਈਆਂ। ਉਹਦੀ ਜਿਹੜੀ ਫਾਈਨਲ ਰਿਪੋਰਟ ਸੀ, ਸਵਾਮੀਨਾਥਨ ਦੀ ਜਿਹੜੀ ਫਾਈਨਲ ਰਿਪੋਰਟ ਸੀ, ਉਹਦੇ ਵਿੱਚ ਇਹ ਸੀਗਾ ਕਿ ਜਿਹੜੇ ਕਿਸਾਨਾਂ ਦੀ ਮੁੱਖ ਲਾਗਤ ਲੱਗਦੀ ਹੈ, ਕਿਸਾਨ ਜਿਹੜਾ ਤੇਲ ਲਿਆਉਂਦੇ ਆ, ਬੀਜ ਬੀਜਦੇ ਆ ਔਰ ਜੋ ਉਹਨਾਂ ਦੀ ਮਿਹਨਤ ਲੱਗਦੀ, ਉਸ ਨੂੰ ਪਲੱਸ ਕਰਕੇ 50% ਜਿਹੜਾ ਉਹਨਾਂ ਨੂੰ ਇੱਕ ਮਾਰਜਨ ਦੇਣਾ ਚਾਹੀਦਾ, ਇੱਕ ਸੇਲ ਪ੍ਰਾਈਸ ਜਿਹੜਾ ਹੈਗਾ MSP ਲਾਗੂ ਹੋਣੀ ਚਾਹੀਦੀ। ਪਰ ਅਫਸੋਸ, ਕਈ ਸਾਲ ਬੀਤ ਜਾਣ ਦੇ ਬਾਵਜੂਦ ਜਿਹੜੀ MSP, ਜਿਹੜੀ ਇੱਕ ਸਵਾਮੀਨਾਥਨ ਰਿਪੋਰਟ ਜਿਹੜੀ ਅੱਜ ਤੱਕ ਲਾਗੂ ਨਹੀਂ ਹੋਈ, ਜਿਸ ਦੇ ਵਿਰੋਧ ਵਿੱਚ ਕਿਸਾਨਾਂ ਵੱਲੋਂ ਸਭ ਤੋਂ ਜਿਹੜਾ ਸੰਘਰਸ਼, ਸਭ ਤੋਂ ਵੱਡਾ ਸੰਘਰਸ਼ ਜਿਹੜਾ ਚੱਲਿਆ ਸੀ ਇੰਡੀਆ ਵਿੱਚ, ਇਹ ਜੇ ਨਵੰਬਰ 2020 ਨੂੰ ਕਿਸਾਨਾਂ ਵੱਲੋਂ ਸਿੰਘੂ ਬਾਰਡਰ ਦੇ ਨਾਲ ਜਿਹੜੇ ਹੈ ਕਿ ਦਿੱਲੀ ਦੇ ਕਈ ਬਾਰਡਰਾਂ ਤੇ ਜਾ ਕੇ ਧਰਨਾ ਲਗਾਇਆ ਸੀ ਔਰ ਇੱਕ ਰਿਕਾਰਡ ਸਥਾਪਿਤ ਹੋਇਆ ਕਿ 378 ਦਿਨ ਲਗਾਤਾਰ ਉੱਥੇ ਕਿਸਾਨ ਡਟੇ ਰਹੇ ਔਰ ਅੰਤ ਵਿੱਚ ਆਪਾਂ ਦੱਸ ਦਈਏ ਕਿ 11 ਦਸੰਬਰ 2022 ਨੂੰ ਇਹ ਸੰਘਰਸ਼ ਜਿਹੜਾ ਖਤਮ ਕੀਤਾ ਗਿਆ। ਸਰਕਾਰ ਵੱਲੋਂ ਭਰੋਸਾ ਦਿੱਤਾ ਗਿਆ, ਕਈ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ, MSP ਲਾਗੂ ਕਰਨ ਦਾ ਭਰੋਸਾ ਦਿੱਤਾ ਗਿਆ। ਅਫਸੋਸ ਕਿ 2022 ਤੋਂ ਲੈ ਕੇ ਅੱਜ ਤੱਕ ਜਿਹੜੀ ਕੋਈ ਮੰਗ ਨਹੀਂ ਮੰਨੀ ਗਈ ਜੀ। ਆਪਾਂ ਸੰਘਰਸ਼ ਦੀ ਗੱਲ ਕਰੀਏ, ਉਸ ਦੌਰਾਨ 700 ਦੇ ਕਰੀਬ ਜਿਹੜੇ ਕਿਸਾਨਾਂ ਦੀ ਮੌਤ ਹੋ ਗਈ ਸੀ।
ਇਸ ਤੋਂ ਇਲਾਵਾ ਹਜ਼ਾਰਾਂ ਕਿਸਾਨਾਂ ਦੇ ਉੱਪਰ ਜਿਹੜੇ ਪਰਚੇ ਦਰਜ ਹੋਏ ਸਨ, ਜਿਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਪਰਚੇ ਕੈਂਸਲ ਕਰਨ ਦਾ ਜਿਹੜਾ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ, ਪਰ ਕੋਈ ਵਾਅਦਾ, ਲਖੀਮਪੁਰ ਵਾਲਾ ਮੇਨ ਜਿਹੜਾ ਕੇਸ ਸੀਗਾ, ਕੋਈ ਵਾਅਦਾ ਜਿਹੜਾ ਹੈਗਾ ਸਰਕਾਰ ਵੱਲੋਂ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਕੋਈ ਜਿਹੜੀ ਮੰਗਾਂ ਮੰਨੀਆਂ ਗਈਆਂ ਸੀ, ਉਹ ਜਿਹੜੀਆਂ ਲਾਗੂ ਨਹੀਂ ਕੀਤੀਆਂ। ਇਸ ਦੇ ਵਿਰੋਧ ਦੇ ਵਿੱਚ ਹੁਣ ਕਿਸਾਨ ਜਿਹੜੇ ਦੁਬਾਰਾ ਫਿਰ ਸੜਕਾਂ ਦੇ ਉੱਤਰ ਆਏ ਹੈਗੇ। ਔਰ ਦੱਸ ਦਈਏ ਕਿ ਪਿਛਲੇ 3 ਦਿਨ ਤੋਂ ਲਗਾਤਾਰ, ਪਿਛਲੇ 3 ਦਿਨ ਤੋਂ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਜਿਹੜੇ ਸਰਕਾਰ ਅਤੇ ਕਿਸਾਨ, ਆਪਾਂ ਗੱਲ ਕਰੀਏ ਕਿਸਾਨ ਵਰਸਸ ਜਵਾਨ, ਜਿਹੜੇ ਆਪਣੇ ਹੀ ਦੇਸ਼ ਦੇ ਕਿਸਾਨ ਔਰ ਆਪਣੇ ਹੀ ਦੇਸ਼ ਦੇ ਜਵਾਨ ਜਿਹੜੇ ਆਹਮੋ ਸਾਹਮਣੇ ਹੋਏ, ਗੋਲੀਆਂ ਚਲਾਈਆਂ ਜਾ ਰਹੀਆਂ, ਗੋਲੇ ਚਲਾਏ ਜਾ ਰਹੇ ਔਰ ਕਈ ਸੈਂਕੜੇ ਜਵਾਨ ਜਿਹੜੇ ਹੈਗੇ, ਕਿਸਾਨ ਤੇ ਜਵਾਨ ਦੋਨੋਂ ਦੱਸੇ ਜਾ ਰਹੇ ਕਿ ਜ਼ਖਮੀ ਹੋਏ ਆ। ਆਪਣਾ ਮਾਮਲਾ, ਆਪਣੇ ਦੇਸ਼ ਦਾ ਮਾਮਲਾ ਔਰ ਸੰਘਰਸ਼ ਕਰਨਾ ਪੈ ਰਿਹਾ ਬਾਰ-ਬਾਰ MSP ਲਾਗੂ ਕਰਨ ਨੂੰ। MSP ਲਾਗੂ ਹੋ ਜੇ ਤਾਂ ਕੋਈ ਸੰਘਰਸ਼ ਨਹੀਂ ਹੁੰਦਾ ਕੋਈ। ਆਪਾਂ ਦੱਸ ਦਈਏ ਕਿ MSP ਲਾਗੂ ਹੋਣਾ ਸਰਕਾਰ ਦੇ ਉੱਪਰ ਬਹੁਤ ਮਾਮੂਲੀ ਜਿਹਾ ਬੋਝ ਪੈਂਦਾ ਕਿ ਜਿੱਦਾਂ ਆਪਾਂ ਅੱਜ ਗੱਲ ਕਰੀਏ ਕਿ 2100 ਰੁਪਏ ਅਗਰ ਅੱਜ ਕਣਕ ਦਾ ਮੁੱਲ ਹੈਗਾ ਤੇ ਅਗਰ MSP ਲਾਗੂ ਹੋ ਜਾਂਦਾ, 2400 ਰੁਪਏ ਦੇ ਕਰੀਬ ਇਹਦਾ ਜਿਹੜੀ ਲਾਗਤ ਹੋ ਜਾਂਦੀ, ਕੋਈ ਜ਼ਿਆਦਾ ਫਰਕ ਵੀ ਨਹੀਂ ਪੈਂਦਾ। ਪਰ ਸਰਕਾਰਾਂ ਜਿਹੜੀਆਂ ਹੈਗੀਆਂ ਪਿਛਲੇ, ਇਹ ਸਿਰਫ ਆਪਾਂ BJP ਸਰਕਾਰ ਦੀ ਗੱਲ ਨਾ ਕਰੀਏ, ਪਿਛਲੀਆਂ ਸਰਕਾਰਾਂ ਨੇ ਵੀ ਜਿਹੜੀ ਅੱਜ ਤੱਕ MSP ਲਾਗੂ ਨਹੀਂ ਕੀਤੀ। ਬੇਸ਼ੱਕ ਪੰਜਾਬ ਸਰਕਾਰ ਦੀ ਜਿਹੜੀ ਮੌਜੂਦਾ ਸਰਕਾਰ ਹੈਗੀ, ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਵੀ ਦਾਅਵੇ ਕੀਤੇ ਗਏ ਸੀ MSP ਲਾਗੂ ਕਰ ਦਿੱਤੀ ਜਾਵੇਗੀ, ਪਰ ਵਾਅਦੇ ਪੂਰੇ ਨਾ ਹੋਣ ਕਾਰਨ ਕਿਸਾਨਾਂ ਨੂੰ ਇੱਕ ਵਾਰੀ ਫੇਰ ਜਿਹੜਾ ਸੜਕਾਂ ਤੇ ਉਤਰਨਾ ਪਿਆ, ਦੁਬਾਰਾ ਜਿਹੜਾ ਸੰਘਰਸ਼ ਕਰਨਾ ਪੈ ਰਿਹਾ। ਅੱਜ ਜਿਹੜੀ ਮੀਟਿੰਗ ਹੈਗੀ ਦੁਬਾਰਾ ਕੇਂਦਰ ਸਰਕਾਰ ਨਾਲ, ਦੇਖਦੇ ਕੀ ਰਿਜ਼ਲਟ ਨਿਕਲਦਾ, ਨਹੀਂ ਤੇ ਇਸ ਦੇ ਜਿਹੜੇ ਸੰਘਰਸ਼ ਹੋਰ ਲੰਬਾ ਚੱਲਣ ਦੇ ਆਸਾਰ।